ਕਹਿੰਦਾ, ਮਰਦਮਸ਼ੁਮਾਰੀ ਕਰਦਾ ਮੈਂ ਗਲੀ ਚੋਂ ਲੰਘਿਆ, ਮਰਦਮਸ਼ੁਮਾਰੀ ਕਰਦਾ ਮੈਂ ਗਲੀ ਚੋਂ ਲੰਘਿਆ, ਨਿੱਕੇ ਜਿਹੇ ਛੱਤੜੇ ਚੋਂ ਕੋਈ ਖੰਘਿਆ। ਝਾਤ ਮਾਰ ਜਦ ਮੈਂ ਅੰਦਰ ਵੱਲ ਲੰਘਿਆ, ਕਿਸੇ ਨੇ ਮੇਰੇ ਕੋਲੋਂ ਪਾਣੀ ਮੰਗਿਆ। ਇੱਕ ਤੌੜੀ, ਇੱਕ ਗਲਾਸ, ਲਵੇ ਪਿਆ ਰੋਟੀਆਂ ਦਾ ਛਾਬਾ ਸੀ, ਟੁੱਟੀ ਜਿਹੀ ਮੰਜੀ ਤੇ ਪਿਆ ਇੱਕ ਅੱਸੀ ਸਾਲਾ ਬਾਬਾ ਸੀ। ਮੈਂ ਤੌੜੀ ਚੋਂ ਗਲਾਸ 'ਚ ਪਾਣੀ ਪਾ ਲਿਆ, ਬਾਬੇ ਨੇ ਝੱਟ ਫੜ ਕੇ ਮੂੰਹ ਨੂੰ ਲਾ ਲਿਆ। ਪਛਾਣਿਆ ਨਹੀਂ ਸ਼ੇਰਾ, ਕਿਹੜਾ ਤੂੰ ਭਾਈ ਓਏ, ਕੀ ਏ ਨਾਂ ਤੇਰਾ, ਕਿਹੜੇ ਪਿੰਡ ਦਾ ਗਰਾਈਂ ਓਏ? ਮੈਂ ਕਿਹਾ, ਬਜ਼ੁਰਗੋ, ਮੈਂ ਤੁਹਾਡੇ ਪਿੰਡ ਵਿੱਚ ਮਾਸਟਰ ਸਰਕਾਰੀ ਆਂ, ਲਾਈ ਮੇਰੀ ਡਿਊਟੀ, ਮੈਂ ਕਰਦਾ ਮਰਦਮਸ਼ੁਮਾਰੀ ਆਂ। ਤੁਹਾਡਾ ਮੈਂ ਪੂਰਾ ਪਰਿਵਾਰ ਲਿਖਣਾ ਹੈ, ਕਿੰਨੇ ਹੋ ਜੀ, ਪੂਰਾ ਘਰ-ਬਾਰ ਲਿਖਣਾ ਹੈ। ਇਹ ਗੱਲ ਸੁਣ ਕੇ ਬਾਬੇ ਦੇ ਅੱਖਾਂ ਵਿੱਚ ਪਾਣੀ ਆ ਗਿਆ, ਜਾਂਦਾ ਜਾਂਦਾ ਹੰਝੂ ਫਿਰ ਬਾਬੇ ਨੂੰ ਰਵਾ ਗਿਆ। ਫਿਰ ਹੌਸਲਾ ਜਿਹਾ ਕਰਕੇ ਬਾਬਾ ਬੋਲਿਆ, ਜ਼ਿੰਦਗੀ ਦਾ ਫਿਰ ਉਸਨੇ ਸਾਰਾ ਰਾਜ਼ ਖੋਲ੍ਹਿਆ। ਕਹਿੰਦਾ, ਚਾਰ ਪੁੱਤ, ਪੰਜ ਪੋਤੇ, ਬਹੁਤ ਵੱਡਾ ਪਰਿਵਾਰ ਸੀ। ਕਿਸੇ ਵੇਲੇ ਸ਼ੇਰਾ ਮੈਂ ਨੱਥਾ ਸਿੰਘ ਸਰਦਾਰ ਸੀ। ਮਿੱਟੀ ਨਾਲ ਮਿੱਟੀ ਹੋ ਕੇ ਕਰੀਆਂ ਕਮਾਈਆਂ ਓਏ, ਆਹ ਦੇਖ ਸ਼ੇਰਾ ਬਾਬੇ ਦੀਆਂ ਪਾਟੀਆਂ ਵਿਆਈਆਂ ਓਏ। ਹੱਥੀਂ ਕੰਮ ਕਰ ਕਰਕੇ ਮਿੱਟੀਆਂ ਲਕੀਰਾਂ ਓਏ, ਪੁੱਤ ਪੋਤਿਆਂ ਲਈ ਮੈਂ ਬਣਾ ਦਿੱਤੀਆਂ ਜੰਗੀਰਾਂ ਓਏ। ਗੋਡੇ ਮੋਢੇ ਜਦੋਂ ਮੇਰੇ ਦੇ ਗਏ ਜਵਾਬ ਸੀ, ਪੁੱਤ ਮੇਰੇ ਲੱਗੇ ਆਪਸ ਵਿੱਚ ਕਰਨ ਹਿਸਾਬ ਸੀ। ਘਰ-ਬਾਰ ਸੰਦ ਪੈੜਾ ਸਭ ਦਾ ਹਿੱਸਾ ਪੈ ਗਿਆ, ਪਰ ਤੇਰਾ ਬਾਬਾ ਸ਼ੇਰਾ ਅਣਵੰਡਿਆ ਹੀ ਰਹਿ ਗਿਆ। ਜੇ ਮੈਂ ਗੱਡੇ ਜੋੜੇ ਅੱਜ ਗੱਡੀਆਂ 'ਚ ਬਹਿੰਦੇ ਨੇ, ਜੇ ਮੈਂ ਗੱਡੇ ਜੋੜੇ ਅੱਜ ਗੱਡੀਆਂ 'ਚ ਬਹਿੰਦੇ ਨੇ, ਸਾਡੇ ਬੁੜ੍ਹੇ ਨੇ ਕੀ ਕੀਤਾ ਉਹ ਲੋਕਾਂ ਕੋਲੇ ਕਹਿੰਦੇ ਨੇ। ਕੋਠੀਆਂ 'ਚੋਂ ਚੁੱਕ ਮੰਜਾ ਬਾਗਲ 'ਚ ਢਹਿ ਗਿਆ, ਕੋਠੀਆਂ 'ਚੋਂ ਚੁੱਕ ਮੰਜਾ ਬਾਗਲ 'ਚ ਢਹਿ ਗਿਆ, ਨੱਥਾ ਸਿੰਘ ਸਰਦਾਰ ਅੱਜ ਨੱਥੂ ਬੁੜ੍ਹਾ ਰਹਿ ਗਿਆ। ਜੀਵਨ ਸਾਥੀ ਵੀ ਮੇਰੀ ਛੱਡ ਅੱਧ ਵਿਚਕਾਰ ਗਈ, ਦੋ ਸਾਲ ਪਹਿਲਾਂ ਪੁੱਤਾ ਸਵਰਗ ਸਿਧਾਰ ਗਈ। ਲੋਕ ਕੋ ਲੱਜ ਮੰਨਦਿਆਂ ਥੋੜ੍ਹੀ ਸ਼ਰਮ ਮੰਨ ਲਈ, ਮਹੀਨਾ ਮਹੀਨਾ ਸਾਂਭਣੇ ਦੀ ਫਿਰ ਚਾਰਾਂ ਵਾਲੀ ਵਾਰੀ ਬੰਨ੍ਹ ਲਈ। ਤੀਹ ਤੇ ਇਕੱਤੀ ਦਿਨਾਂ ਦਾ ਫੇਰ ਪੰਗਾ ਪੈ ਗਿਆ, ਤੀਹ ਤੇ ਇਕੱਤੀ ਦਿਨਾਂ ਦਾ ਫੇਰ ਪੰਗਾ ਪੈ ਗਿਆ। ਮਾਰਚ ਤੇ ਮਈ ਵਾਲੇ ਕਹਿੰਦੇ ਬੁੜ੍ਹਾ ਇੱਕ ਦਿਨ ਵੱਧ ਰਹਿ ਗਿਆ। ਇੱਕ ਗੱਲ ਕੰਨੀਂ ਪਾ ਦੇ ਆਪਣੀ ਤੂੰ ਸਰਕਾਰ ਦੇ, ਹਰ ਬਾਜੀ ਜੇਤੂ ਜਿਹੜੇ ਔਲਾਦ ਹੱਥੋਂ ਹਾਰਦੇ। ਮੈਨੂੰ ਮਾਫ ਕਰੀਂ ਸ਼ੇਰਾ, ਮੈਨੂੰ ਮਾਫ ਕਰੀਂ ਸ਼ੇਰਾ, ਮੈਂ ਤਾਂ ਜਜ਼ਬਾਤੀ ਹੋ ਗਿਆ। ਤੂੰ ਭਰਨੇ ਸੀ ਕਾਗਜ਼ ਮੇਰੇ, ਮੈਂ ਦੁੱਖ ਆਪਣੇ ਹੀ ਰੋ ਗਿਆ। ਹੱਥ ਚੋਂ ਡਿੱਗ ਪਿਆ ਪੈਨ ਮੇਰੇ, ਅੱਖ ਚੋਂ ਪਾਣੀ ਚੋ ਗਿਆ। ਜਿਹੜਾ ਭਰਨਾ ਸੀ ਫਾਰਮ ਮੈਂ, ਮੇਰਾ ਖਾਨਾ ਵੀ ਖਾਲੀ ਰਹਿ ਗਿਆ। ਬਜ਼ੁਰਗ ਹੁੰਦੇ ਨੇ ਘਰਾਂ ਦੀਆਂ ਰੌਣਕਾਂ, ਬਜ਼ੁਰਗ ਹੁੰਦੇ ਨੇ ਘਰਾਂ ਦੀਆਂ ਰੌਣਕਾਂ, ਨਾ ਰੌਣਕਾਂ ਘਟਾਇਓ ਸੋਹਣਿਓ। ਇਹ ਮਾਲੀ ਨੇ ਬੂਟੇ ਲਾਉਣ ਵਾਲੇ, ਧੁੱਪੇ ਨਾ ਬਿਠਾਇਓ ਸੋਹਣਿਓ, ਧੁੱਪੇ ਨਾ ਬਿਠਾਇਓ ਸੋਹਣਿਓ। ਦੋ ਸਾਲਾਂ ਬਾਅਦ ਮੈਨੂੰ ਜਾਣਾ ਪਿਆ ਬਾਹਰ ਸੀ। ਇਹ ਸੀ ਪੁੱਤਾਂ ਦੀ ਕਹਾਣੀ, ਹੁਣ ਧੀ ਦੀ ਵਾਰੀ ਆਉਂਦੀ ਹੈ। ਦੋ ਸਾਲਾਂ ਬਾਅਦ ਮੈਨੂੰ ਜਾਣਾ ਪਿਆ ਬਾਹਰ ਸੀ। ਚੰਡੀਗੜ੍ਹ ਵਿੱਚ ਮੇਰਾ ਇੱਕ ਲੱਗਾ ਸੈਮੀਨਾਰ ਸੀ। ਘੁੰਮਦਾ ਸੀ ਮੈਂ ਜਿੱਦੇ ਐਤਵਾਰ ਸੀ, ਪਾਰਕ 'ਚ ਵਿੱਚ ਬੈਠਾ ਬਾਬਾ ਪੜ੍ਹੀ ਜਾਂਦਾ ਅਖਬਾਰ ਸੀ। ਚਿੱਟੇ ਕੱਪੜੇ, ਸੋਹਣੀ ਦਸਤਾਰ ਸੀ, ਲੱਗਦਾ ਇਹ ਉਹ ਨੱਥਾ ਸਿੰਘ ਸਰਦਾਰ ਜੀ। ਕੋਲ ਮੈਂ ਜਾ ਕੇ ਬਾਬੇ ਨੂੰ ਬੁਲਾਈ ਸਤਿ ਸ੍ਰੀ ਅਕਾਲ ਜੀ। ਬਾਬੇ ਨੇ ਵੀ ਮੇਰੇ ਵੱਲ ਕੀਤਾ ਧਿਆਨ ਜੀ। ਦੋ ਕੁ ਮਿੰਟਾਂ ਬਾਅਦ ਬਾਬੇ ਨੇ ਮੈਨੂੰ ਲਿਆ ਸੀ ਪਛਾਣ ਜੀ। ਬਾਬੇ ਨੂੰ ਮੈਂ ਕੀਤਾ ਇੱਕੋ ਹੀ ਸਵਾਲ ਜੀ, ਚੰਡੀਗੜ੍ਹ ਤੁਸੀਂ ਆਏ ਕਿਹਦੇ ਨਾਲ ਜੀ? ਕਹਿੰਦਾ, ਪੁੱਤ ਪੋਤਿਆਂ ਦੀ ਸ਼ੇਰਾ ਤੈਨੂੰ ਦੱਸੀ ਮੈਂ ਕਹਾਣੀ ਓਏ, ਦੱਸਣੀ ਮੈਨੂੰ ਰਹਿ ਗਈ ਸੀ ਇੱਕ ਲਾਡੋ ਧੀ ਰਾਣੀ ਓਏ।
ਜਦੋਂ ਪਿੰਡ ਗਈ, ਦੇਖਿਆ ਉਰੇ ਤੇ ਪਰੇ ਐ, ਛੋਟਾ ਪੋਤਾ ਕਹਿੰਦਾ ਭੂਆ ਬਾਬਾ ਤਾਂ ਬਾਹਰਲੇ ਘਰੇ ਐ। ਭੱਜੀ ਭੱਜੀ ਗਈ ਉਹ ਮੇਰੇ ਵੱਲ ਸੀ, ਫੇਰ ਸ਼ੇਰਾ ਨੂੰ ਦੱਸਤੀ ਮੈਂ ਸਾਰੀ ਗੱਲ ਸੀ। ਕਹਿੰਦੀ ਜਿਸ ਟਾਹਣੇ ਤੇ ਬੈਠਾ ਧੀਏ, ਜਿਸ ਟਾਹਣੇ ਤੇ ਬੈਠਾ ਧੀਏ, ਉਹੀ ਟਾਹਣਾ ਵੱਢਤਾ, ਕਰਦੇ ਹੀ ਮਾਲਕ ਨੂੰ ਧੀਏ ਘਰ ਵਿੱਚੋਂ ਕੱਢਤਾ। ਕਹਿੰਦੀ ਤੁਸੀਂ ਨਾਲ ਚੱਲੋ ਮੇਰੇ, ਸੇਵਾ ਕਰੂੰ ਮੈਂ ਆਪ ਦੀ, ਰੁਲਣ ਨਹੀਂ ਦੇਣਾ ਮੈਂ ਮੇਰਾ ਪਿਆਰਾ ਬਾਪ ਜੀ। ਕਹਿੰਦੀ ਨਾ ਧੀਏ ਨਾ, ਮਿਹਣਾ ਵੱਜੂਗਾ ਨਹੀਂ ਜੱਗ ਦਾ, ਧੀ ਦੇ ਬਾਰ 'ਚ ਬੈਠਾ ਮੈਂ ਚੰਗਾ ਨਹੀਂ ਲੱਗਦਾ। ਕਹਿੰਦੀ ਤੁਸੀਂ ਚਾਅ ਮੇਰੇ ਪੁੱਤ ਦੇ ਪੂਰੇ ਕੀਤੇ ਹਰ ਵਕਤ ਜੀ, ਧੀ ਨਹੀਂ ਮੈਂ ਤੁਹਾਡਾ ਪੰਜਵਾਂ ਪੁੱਤ ਜੀ। ਇਹ ਗੱਲ ਸੁਣ ਕੇ ਮੈਂ ਹੋ ਗਿਆ ਖੜ੍ਹਾ ਸੀ, ਉਸ ਵੇਲੇ ਧੀ ਉੱਤੇ ਮਾਣ ਹੋਇਆ ਬੜਾ ਸੀ। ਫੜ ਕੇ ਮੈਨੂੰ ਬਾਹੋਂ ਨਾ ਗੱਡੀ 'ਚ ਬਿਠਾਇਆ ਸੀ, ਇਸੇ ਤਰ੍ਹਾਂ ਸ਼ੇਰਾ ਮੈਂ ਚੰਡੀਗੜ੍ਹ ਆਇਆ ਸੀ। ਸੇਵਾ ਕਰਦੇ ਨੇ ਬਹੁਤ, ਚੱਕ ਦਿੱਤੀ ਤੰਗੀ ਓਏ, ਆਹ ਦੇਖ ਸਿਹਤ ਪਹਿਲਾਂ ਨਾਲੋਂ ਹੋ ਗਈ ਬਹੁਤ ਚੰਗੀ ਓਏ। ਸਹਾਰਾ ਬਣ ਖੜਦੀਆਂ ਨੇ ਮਾਂ-ਬਾਪ ਦੇ ਹਰ ਦੁੱਖਾਂ ਵਿੱਚ, ਸਹਾਰਾ ਬਣ ਖੜਦੀਆਂ ਨੇ ਮਾਂ-ਬਾਪ ਦੇ ਹਰ ਦੁੱਖਾਂ ਵਿੱਚ, ਹਾੜੇ ਨਾ ਕਤਲ ਕਰਾਓ ਧੀਆਂ ਹੁਣ ਕੁੱਖਾਂ ਵਿੱਚ। ਇੱਕ ਗੱਲ ਕਹਿੰਦਾ ਤੁਹਾਨੂੰ ਨੱਥਾ ਸਿੰਘ ਸਰਦਾਰ ਜੀ, ਧੀਆਂ ਨੂੰ ਵੀ ਪੁੱਤਾਂ ਜਿੰਨਾ ਕਰਿਓ ਪਿਆਰ ਜੀ, ਧੀਆਂ ਨੂੰ ਵੀ ਪੁੱਤਾਂ ਜਿੰਨਾ ਕਰਿਓ ਪਿਆਰ। ਧੰਨ ਧੰਨ ਸਤਿਗੁਰੂ ਤੇਰਾ ਹੀ।